ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਸੇ ਤਰ੍ਹਾਂ ਤੁਹਾਡੇ ਵਾਸਤੇ ਸੌਖੀਆਂ ਸੌਖੀਆਂ ਵੀਡੀਓ ਲੈ ਕੇ ਆਉਂਦੀ ਰਹੂੰਗੀ ਜੀ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਜੀ ਰੈੱਡ ਕਲਰ ਦੀ ਕੋਟੀ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਵੀ ਰੈੱਡ ਕਲਰ ਦੇ ਵਿੱਚ ਕਿਹੜਾ ਡਿਜ਼ਾਈਨ ਪਾਈਏ, ਕਿਹੜਾ ਵਧੀਆ ਲੱਗੂਗਾ। ਦੇਖੋ ਜੀ, ਆਹ ਡਿਜ਼ਾਈਨ ਹੈ ਜਿਹੜਾ ਰੈੱਡ ਕਲਰ ਦੇ ਵਿੱਚ ਬਹੁਤ ਪਿਆਰਾ ਲੱਗਦਾ ਪਾਇਆ ਹੋਇਆ। ਬੱਚੇ ਦੀ ਕੋਟੀ ਹੈ ਜੀ ਇਹ, ਪੱਟੀ ਵਾਲੀ ਕੋਟੀ ਬਣਾਈ ਹੋਈ ਹੈ ਜੀ ਇਹ। ਦੋ ਬਟਨ ਲੱਗੇ ਹੋਏ ਇਹਨੂੰ। ਬਾਹਾਂ ਵਿੱਚ ਵੀ ਆਪਾਂ ਨੇ ਡਿਜ਼ਾਈਨ ਪਾਇਆ ਹੋਇਆ ਜੀ। ਬਿਲਕੁਲ ਇਸੇ ਤਰ੍ਹਾਂ ਆਪਾਂ ਨੇ ਪਿਛਲੀ ਸਾਈਡ ਵੀ ਡਿਜ਼ਾਈਨ ਪਾਇਆ ਹੋਇਆ। ਬਹੁਤ ਸੌਖਾ ਬਣਦਾ ਜੀ ਇਹ ਡਿਜ਼ਾਈਨ, ਮੈਂ ਆਪਣੇ ਚੈਨਲ ਤੇ ਦੱਸਿਆ ਹੋਇਆ ਜੀ ਇਹ ਡਿਜ਼ਾਈਨ। ਬਾਰਡਰ ਇਹਦਾ ਬਿਲਕੁਲ ਸਿੱਧਾ ਹੈ ਜੀ। ਕੁੰਡੇ ਵੀ ਇਹਦੇ ਬਿਲਕੁਲ ਸਿੱਧੇ ਪਾਏ ਹੋਏ ਆ। ਬਾਰਡਰ ਵੀ ਬਿਲਕੁਲ ਸਿੱਧਾ, ਇੱਕ ਉਲਟਾ ਇੱਕ ਸਿੱਧਾ। ਆਹ ਡਿਜ਼ਾਈਨ ਹੈ ਜਿਹੜਾ, ਇਹ ਵੀ ਬਹੁਤ ਸੌਖਾ ਹੈ। ਦੋ ਬਟਨ ਵਾਲੀ ਪੱਟੀ ਬਣਾਈ ਹੋਈ ਹੈ ਜੀ। ਪੱਟੀ ਬਣਾਉਣ ਦਾ ਇਹ ਫਾਇਦਾ ਜੀ, ਜਿਹੜਾ ਬੱਚੇ ਦਾ ਸਿਰ ਹੈ ਜੀ ਉਹ ਕਈ ਵਾਰੀ ਭਾਰੀ ਹੁੰਦਾ, ਗੋਲ ਗਲਾ ਨਹੀਂ ਪੈਂਦਾ, ਫਿਰ ਇਹ ਪੱਟੀ ਬਣਾ ਲੂੰਗੇ ਜੀ ਆਪਾਂ, ਫਿਰ ਆਸਾਨੀ ਨਾਲ ਪੈ ਜਾਂਦਾ। ਕੋਈ ਆਪਾਂ ਨੂੰ ਇਹਦੇ 'ਚ ਦਿੱਕਤ ਨਹੀਂ ਆਉਂਦੀ ਪਾਉਣ ਵਿੱਚ। ਕਈ ਭੈਣਾਂ ਪੁੱਛਦੀਆਂ ਜੀ ਬਟਨ ਲਾਉਣੇ ਵੀ, ਜਦ ਅਸੀਂ ਬਟਨ ਲਾਉਂਦੇ ਹਾਂ ਜੀ ਤਾਂ ਗੋਝਾ ਜਿਹਾ ਪੈ ਜਾਂਦਾ, ਜਿਵੇਂ ਇਸ ਤਰ੍ਹਾਂ ਬਲ ਜਿਹਾ ਪੈ ਜਾਂਦਾ ਉਹਦੇ ਵਿੱਚ, ਪੱਟੀ ਵਿੱਚ, ਵੀ ਬਟਨ ਲਾਉਣੇ ਦੱਸੋ। ਮੈਂ ਹੁਣ ਇਸ ਤੋਂ ਅਗਲੀ ਵੀਡੀਓ ਵਿੱਚ ਤੁਹਾਨੂੰ ਬਟਨ ਲਾਉਣੇ ਦੱਸੂਗੀ ਜੀ, ਵੀ ਬਟਨ ਆਪਾਂ ਨੇ ਜਿਹੜੇ ਬਟਨ ਆ ਉਹ ਕਿਵੇਂ ਲਾਉਣੇ ਆ। ਕੋਈ ਬਹੁਤੇ ਔਖੇ ਨਹੀਂ ਜੀ, ਬਸ ਥੋੜ੍ਹਾ ਜਿਹਾ ਢੰਗ ਪਤਾ ਹੋਣਾ ਚਾਹੀਦਾ। ਇਹ ਡਿਜ਼ਾਈਨ ਵੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਜੀ। ਲਾਲ ਰੰਗ ਦੀ ਕੋਟੀ ਵਿੱਚ ਪਾਇਓ ਜੀ ਇਹ ਡਿਜ਼ਾਈਨ, ਬੱਚਿਆਂ ਦੀ ਵਿੱਚ ਬਹੁਤ ਪਿਆਰਾ ਲੱਗਦਾ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।